ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਤੇ ਅੱਜ 28 ਅਪ੍ਰੈਲ 2024 ਤੇ ਅੱਜ ਦਾ ਸਟਾਕ ਦਿਖਾਉਣ ਜਾ ਰਹੇ ਹਾਂ ਬਾਈ ਉਹਨਾਂ ਨੂੰ ਸਾਰਿਆਂ ਨੂੰ ਜੋ ਅਕਾਲ ਓਲਡ ਸਾਈਕਲ ਨਾਲ ਜੁੜੇ ਆ। ਤੇ ਸਟਾਕ ਚੈੱਕ ਕਰਿਓ ਜਰੂਰ ਤੇ ਕਿਹੜਾ ਕਿਹੜਾ ਤੁਹਾਨੂੰ ਅੱਜ ਸਾਈਕਲ ਦਿਖਾਉਣ ਜਾ ਰਹੇ ਹਾਂ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਕਿੱਦਾਂ ਦੇ ਸਾਈਕਲ ਲੱਗੇ ਤੇ ਕਿਹੜਾ ਕਿਹੜਾ ਸਾਈਕਲ ਲੈਣਾ ਬਾਈ ਉਹਨਾਂ ਨੇ, ਤੇ ਕੰਮਕਾਰ ਬਾਰੇ ਜਰੂਰ ਬਾਈ ਐਪਰੀਸ਼ੀਏਟ ਕਰਨਾ। ਤੇ ਤੁਹਾਨੂੰ ਪਹਿਲਾ ਸਾਈਕਲ ਦਿਖਾਉਣ ਜਾ ਰਹੇ ਹਾਂ ਬਿਟਵਿਨ ਦਾ 560। ਇਹ ਐਮ ਸਾਈਜ਼ ਦੇ ਵਿੱਚ ਤੇ ਪਿੱਛੇ ਇਹਦੇ 10 ਗੇਅਰ ਆ ਤੇ ਮੂਹਰੇ 2। ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਇਹ ਤੇ ਸਸਪੈਂਸ਼ਨ ਸ਼ੌਕਰ ਹੈ ਇਹਦਾ, ਡਿਸਕ ਬ੍ਰੇਕਾਂ ਆ ਗਈਆਂ ਤੇ ਕੈਂਡਾ ਦੇ ਟਾਇਰ ਲੱਗੇ ਹੋਏ ਆ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ ਆ ਗਈਆਂ ਜੀ। ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ, ਬੜੀ ਸੋਹਣੀ ਸਾਫ਼ ਕੰਡੀਸ਼ਨ ਦੇ ਵਿੱਚ। ਸ਼ਰਾਮ ਦਾ ਇਹਦੇ ਸਾਰਾ ਸਿਸਟਮ ਲੱਗਿਆ ਹੋਇਆ, ਗੇਅਰ ਸਿਸਟਮ, ਤੇ ਸਾਈਜ਼ ਹੈਗਾ ਇਹਦਾ ਐਮ, ਕਰੋ ਚੈੱਕ, ਐਮ ਸਾਈਜ਼ ਦੇ ਵਿੱਚ ਇਹ। ਡਬਲ ਡਿਸਕ ਬ੍ਰੇਕ, ਸ਼ੌਕਰ, ਕੈਂਡਾ ਦੇ ਟਾਇਰ, 27.5 ਵੀਲ ਸਾਈਜ਼ ਤੇ ਬਹੁਤ ਸੋਹਣਾ ਕੰਡੀਸ਼ਨ ਦੇ ਵਿੱਚ ਆ। ਹਾਈਡ੍ਰੋਲਿਕ ਬ੍ਰੇਕਾਂ, ਕੰਡੀਸ਼ਨ ਤੁਸੀਂ ਆਪ ਚੈੱਕ ਕਰ ਸਕਦੇ ਹੋ। ਕੈਂਡਾ ਦੇ ਟਾਇਰ ਲੱਗੇ ਹੋਏ ਆ ਦੋਨੇ। ਤੇ ਹੁਣ ਆਪਣੇ ਕੋਲ ਸਾਈਕਲ ਆ ਚੁੱਕਿਆ 520 ਮਾਡਲ, ਜੋ ਬਾਈ ਘੁੱਦੇ ਹੋਣੀ ਲੇਹ ਲਦਾਖ ਪਹਿਲਾਂ ਸਟਾਰਟਿੰਗ ਦੇ ਵਿੱਚ ਲੈ ਕੇ ਗਏ ਆ। ਦੇਵ ਬਾਈ ਕੋਲੇ ਬਲੈਕ ਕਲਰ ਦਾ ਸੀ, ਬਾਈ ਘੁੱਦੇ ਕੋਲ ਆਹ ਕਲਰ ਦਾ ਸੀ। ਬਿਟਵਿਨ 520 ਬਹੁਤ ਸੋਹਣੇ ਸਾਈਕਲ ਬਣੇ ਆ। ਮੇਰੇ ਕੋਲ ਖੁਦ ਕੋਲ 520 ਐਕਸਲ ਰੱਖਿਆ ਹੋਇਆ, ਬਹੁਤ ਸੋਹਣੇ ਸਾਈਕਲ ਆ ਇਹ। ਤੇ ਇਹਦਾ ਹੈਗਾ ਜੋ ਫੰਕਸ਼ਨ ਆ ਇਹਦੇ, ਮੰਨ ਲਓ ਪਿੱਛੇ ਇਹਦੇ 8 ਗਰਾਰੀਆਂ ਹੁੰਦੀਆਂ ਤੇ ਮੂਹਰੇ ਇਹਦੇ 3 ਗਰਾਰੀਆਂ ਹੁੰਦੀਆਂ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਡਬਲ ਡਿਸਕ ਬ੍ਰੇਕ ਆ ਗਏ, 27.5 ਵੀਲ ਆ ਗਿਆ ਤੇ ਬਿਟਵਿਨ ਦੇ ਆਪਦੇ ਟਾਇਰ ਪਾਏ ਹੋਏ ਆ ਇਹਨਾਂ ਦੇ ਤੇ ਨਾਲ ਦੇ ਟਾਇਰ ਆ ਹਜੇ ਬਿਲਕੁਲ। ਸ਼ਰਾਮ ਦਾ ਇਹਨਾਂ ਦੇ ਸਾਰਾ ਗੇਅਰ ਸਿਸਟਮ ਲੱਗਿਆ ਹੁੰਦਾ ਗਾ। ਬਿਟਵਿਨ 520 ਮਾਡਲ 8-3 ਗੇਅਰ ਦੇ ਵਿੱਚ, ਕੰਡੀਸ਼ਨ ਤੁਹਾਡੇ ਅੱਗੇ ਆ, ਚੈੱਕ ਕਰ ਸਕਦੇ ਹੋ। ਜਿਸ ਵੀਰ ਨੂੰ ਵੀ 520 ਦੀ ਲੋੜ ਆ, ਕਿਸੇ ਨੇ ਲੇਹ ਲਦਾਖ ਜਾਣਾ, ਕੋਈ ਨੇੜੇ ਧਾਰਮਿਕ ਯਾਤਰਾ ਦੀਆਂ ਜਾਂ ਪੰਜਾਬ ਦਾ ਕੋਈ ਟੂਰ ਲਾਉਣਾ ਚਾਹੁੰਦਾ, ਉਹਦੇ ਲਈ ਬੈਸਟ ਸਾਈਕਲ ਆ। ਤੇ ਹੈ ਇਹ 5'6 ਤੋਂ ਲੈ ਕੇ 5'5 ਤੋਂ ਲੈ ਕੇ 5'8 ਤੱਕ ਆ ਇਹ। 5'8 ਤੱਕ ਕੱਦ ਲਈ ਵਧੀਆ ਸਾਈਕਲ ਆ ਇਹ। ਜਿਸ ਵੀਰ ਨੇ ਵੀ ਲੈਣਾ ਸੰਪਰਕ ਕਰ ਸਕਦੇ ਆ। ਤੇ ਅੱਗੇ ਹੋਰ ਦਿਖਾਉਂਦੇ ਆ। ਤੇ ਅੱਗੇ ਆਪਣੇ ਕੋਲੇ ਅੱਗੇ ਫੇਰ ਇਹੀ ਸਾਈਕਲ ਆਇਆ 520 ਬਲੈਕ ਕਲਰ ਦੇ ਵਿੱਚ। ਸਾਈਜ਼ ਇਹਦਾ ਉਹੀ ਐਮ ਰਹੂਗਾ ਤੇ ਪਿੱਛੇ ਇਹਦੇ ਜੋ ਕੈਸਟ ਹੈ, ਕੈਸਟ ਇਹਦੀ ਚੇਂਜ ਹੋਈ ਹੋਈ ਹੈ। ਕੈਸਟ ਇਹਦੀ ਵਧੀਆ ਓਰੀਜਨਲ ਸ਼ਿਮਾਨੋ ਦੀ ਪਈ ਹੋਈ ਆ। 7-3 ਦੇ ਵਿੱਚ ਹੈ ਇਹ, 7-3 ਗੇਅਰ ਦੇ ਵਿੱਚ ਆ। ਟਾਇਰ ਬਿਲਕੁਲ ਨਵੇਂ ਪਏ ਆ ਤੇ 520 ਮਾਡਲ ਆ ਗਿਆ ਇਹ। ਡਬਲ ਡਿਸਕ ਬ੍ਰੇਕ, 27.5 ਵੀਲ ਤੇ ਕਲਰ ਦਾ ਹੀ ਫਰਕ ਆ। ਜੋ ਤੁਹਾਨੂੰ ਪਹਿਲਾਂ ਦਿਖਾਇਆ ਉਹ ਬਾਈ ਘੁੱਦੇ ਹੋਣੀ ਲੈ ਕੇ ਗਏ ਸੀ ਸਟਾਰਟਿੰਗ ਲੇਹ ਲਦਾਖ ਦੇ ਵਿੱਚ, ਬਾਈ ਦੇਵ ਕੋਲ ਇਹ ਕਲਰ ਦਾ ਸੀਗਾ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੇ ਸਾਈਕਲ ਇਹ ਚਲਾਉਣ ਦੇ ਵਿੱਚ ਇੰਨਾ ਕੁ ਰੈਲਾ, ਬਾਈ ਖੁਦ ਜੋ ਆ ਸਕਦੇ ਆਪਣੇ ਕੋਲ, ਜੋ ਆਉਣਗੇ ਪਹੁੰਚਣਗੇ, ਉਹ ਚਲਾ ਕੇ ਆਪਦੇ ਆਪ ਦੱਸਣਗੇ ਵੀ ਬਾਈ ਹਾਂ ਸਾਈਕਲ ਹੈ। ਤੇ 520 ਬਲੈਕ ਕਲਰ ਦੇ ਵਿੱਚ, ਸਾਈਜ਼ ਉਹੀ ਰਹੂਗਾ ਐਮ ਤੇ 5 ਫੁੱਟ 6 ਇੰਚ ਤੋਂ ਲੈ ਕੇ 5 ਫੁੱਟ 8-9 ਤੱਕ, ਠੀਕ ਹੈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਕਰਿਓ ਵਿਜ਼ਿਟ ਜ਼ਰੂਰ। ਤੇ ਅੱਗੇ ਦੀ ਅੱਗੇ ਫੇਰ ਹੋਰ।
ਤੇ ਹਾਂਜੀ, ਅੱਗੇ ਆਹ ਸਾਈਕਲ ਆਪਣੇ ਕੋਲ ਆ ਚੁੱਕਿਆ 520। ਇਹਦਾ ਵੀਲ ਸਾਈਜ਼ ਹੁੰਦਾ ਵੀਰੇ 26, ਜੋ ਪਹਿਲਾਂ ਦਿਖਾਇਆ ਤੁਹਾਨੂੰ ਉਹਦਾ 27.5 ਹੁੰਦਾ ਗਾ। ਤੇ ਇਹ ਬਹੁਤ ਵੀਰਾਂ ਨੇ ਘੱਟ ਸਾਈਕਲ ਦੇਖਿਆ ਹੋਣਾ। 520 ਦੇ ਵਿੱਚ ਇਹ ਮਾਡਲ ਆਇਆ ਸੀਗਾ। ਇਹਦੇ ਪਿੱਛੇ ਆ ਗਏ 9 ਗੇਅਰ, ਇਹਦੀਆਂ 9 ਗਰਾਰੀਆਂ ਆ ਗਈਆਂ ਪਿੱਛੇ ਤੇ ਇਹਦੇ 3 ਹੁੰਦੀਆਂ ਨੇ। ਤੇ ਇਹ 520 ਮਾਡਲ ਹੀ ਹੈ ਤੇ 520 ਮਾਡਲ ਇਹ ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਆਇਆ ਸੀਗਾ। ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ 26 ਟਾਇਰ ਦੇ ਵਿੱਚ ਆਇਆ ਸੀ ਇਹ ਮਾਡਲ। ਤੇ ਜਿਹੜੇ ਜਿਹੜੇ ਵੀਰਾਂ ਨੇ ਲਿਆ ਉਹਨਾਂ ਨੂੰ ਤਾਂ ਪਤਾ ਗਾ। ਤੇ ਆਪਣੇ ਕੋਲੇ ਵੀ ਪਹਿਲਾਂ ਇੱਕ ਦੋ ਸੇਲ ਹੋਇਆ ਇਹ ਸਾਈਕਲ। ਤੇ ਇਹਦੇ ਇਕੱਲੇ ਟਾਇਰ ਚੇਂਜ ਹੋਣ ਵਾਲੇ ਆ ਇਹਦੇ, ਹੋਰ ਸਾਰਾ ਸਾਈਕਲ ਬਹੁਤ ਵਧੀਆ ਪਿਆ ਹੈਗਾ। ਤੇ ਸਸਪੈਂਸ਼ਨ ਸ਼ੌਕਰ ਹੈ ਇਹਦਾ, ਡਬਲ ਡਿਸਕ ਬ੍ਰੇਕ ਆ ਗਿਆ, 9-3 ਗੇਅਰ ਦੇ ਵਿੱਚ, ਹਾਈਡ੍ਰੋਲਿਕ ਬ੍ਰੇਕਾਂ, ਬਹੁਤ ਸੋਹਣੀ ਕੰਡੀਸ਼ਨ 'ਚ। ਤੇ ਆਜੋ ਅੱਗੇ ਹੋਰ ਦਿਖਾਓ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਰੌਕ ਰਾਈਡਰ ST100। ST100 ਦੇ ਵਿੱਚ ਕੀ ਹੁੰਦਾ ਵੀਰੇ, ਦੇਖੋ ਇਹਦੇ ਵਿੱਚ 7 ਗੇਅਰ ਹੁੰਦੇ ਆ ਪਿੱਛੇ ਤੇ ਅੱਗੇ 3 ਹੁੰਦੇ ਆ, ਠੀਕ ਹੈ ਜੀ। ਡਿਸਕ ਬ੍ਰੇਕਾਂ ਇਹਦੇ ਵਿੱਚ ਨਹੀਂ ਹੁੰਦੀਆਂ, ਵੀ ਬ੍ਰੇਕ ਹੁੰਦੇ ਆ ਇਹਦੇ, ਚੈੱਕ ਕਰੋ, ਇਹਨਾਂ ਨੂੰ ਵੀ ਬ੍ਰੇਕ ਕਹਿੰਦੇ ਹੁੰਦੇ ਆ, ਵੀ ਬ੍ਰੇਕ ਆ ਇਹਦੇ ਵਿੱਚ। ਤੇ ਸਾਈਜ਼ ਆ ਜਾਊਗਾ ਇਹ ਐਲ ਦੇ ਵਿੱਚ, ਐਲ ਸਾਈਜ਼ ਦੇ ਵਿੱਚ ਆ ਜਾਊਗਾ ST100। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ, ਟਾਇਰ ਵਗੈਰਾ ਓਕੇ ਆ ਤੇ ਸੰਤੂਰ ਦੇ ਇਹਦੇ ਸ਼ੌਕਰ ਲੱਗੇ ਹੋਏ ਆ। ਹਾਈਟ ਦੇ ਅਕੋਰਡਿੰਗ ਇਹ ਬਾਈ ਜੋ 5 ਫੁੱਟ ਤੇ 8 ਤੋਂ ਲੈ ਕੇ 9-10 ਤੱਕ ਇਹ ਵਧੀਆ ਚਲਾ ਸਕਦੇ ਆ ਐਲ ਸਾਈਜ਼। ਕੰਡੀਸ਼ਨ ਵਧੀਆ ਤੁਹਾਡੇ ਸਾਹਮਣੇ ਆ ਤੇ ST100। ਤੇ ਆ ਜਾਓ ਅੱਗੇ ਹੋਰ ਮਾਡਲ ਇਹਨਾਂ ਦੇ। ਆਪਣੇ ਕੋਲੇ ਨਾ ST100 ਦੇ ਬਾਈ ਚਾਰ ਸਾਈਕਲ ਖੜੇ ਆ ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ, ਐਲ ਹੋ ਗਏ, XL ਹੋ ਗਏ, S ਹੋ ਗਿਆ, ਉਹ ਤੁਹਾਨੂੰ ਅੱਗੇ ਅੱਗੇ ਦਿਖਾਈ। ਲਓ ਜੀ, ਆਪਾਂ ਪਹਿਲਾਂ ਚੈੱਕ ਕਰਿਆ ਗਾ ਐਲ ਸਾਈਜ਼ ਦੇ ਵਿੱਚ ਤੇ ਆ ਵੀ ਕੰਡੀਸ਼ਨ ਉਦਾਂ ਹੀ ਆ, ਉਦੋਂ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਇਹ ਆ ਗਿਆ 7-3 ਗੇਅਰ ਦੇ ਵਿੱਚ, ਸਾਈਜ਼ ਦਾ ਹੀ ਫਰਕ ਰਹੂਗਾ XL। ਇਹ ਮੰਨ ਲਓ ਤੁਸੀਂ 5 ਫੁੱਟ 9-10 ਤੋਂ ਲੈ ਕੇ 6 ਫੁੱਟ 3 ਹਾਈਟ ਤੱਕ ਆਪਾਂ ਇਹਨੂੰ ਚਲਾ ਸਕਦੇ ਹਾਂ। ਟਾਇਰ ਵਗੈਰਾ ਓਕੇ ਆ ਤੇ 7-3 ਗੇਅਰ ਦੇ ਵਿੱਚ ਹੁੰਦਾ ਇਹ ST100 model. ਜੋ ਪਹਿਲਾਂ ਦਿਖਾਇਆ ਉਹ ਐਲ ਸਾਈਜ਼ ਸੀ, ਇਹ XL ਦੇ ਵਿੱਚ ਆ। ਬਹੁਤ ਸੋਹਣੀ ਕੰਡੀਸ਼ਨ ਆ। ਜਿਸ ਵੀਰ ਨੇ ਵੀ ਲੈਣਾ ਹੋਇਆ ST100 ਬਾਰੇ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਅੱਗੇ ਦੀ ਅੱਗੇ ਇਹਦੇ ਹੋਰ ਸਾਈਜ਼ ਦਿਖਾਉਣੇ ਆ ਤੁਹਾਨੂੰ। ਚਾਰ ਸਾਈਕਲ ਆਏ ਹੋਏ ਆ ਆਪਣੇ ਕੋਲ ਇਹ ST100। ਹਾਂਜੀ, ST100 ਆਪਣੇ ਕੋਲ ਤੀਜਾ ਸਾਈਕਲ ਆ ਚੁੱਕਿਆ ਤੇ ਤੁਹਾਨੂੰ ਪਹਿਲਾਂ ਦੋ ਸਾਈਕਲ ਦਿਖਾਏ ਆ, XL ਤੇ ਐਲ। ਇਹ ਵੀ ਸਾਈਜ਼ XL ਦੇ ਵਿੱਚ ਰਹੂਗਾ। ਇਹਦੇ ਵੀ 7-3 ਗੇਅਰ ਆ ਤੇ ਬਹੁਤ ਸੋਹਣੀ ਸਾਫ਼ ਕੰਡੀਸ਼ਨ ਦੇ ਵਿੱਚ ਆ। ਇਹ ਵੀ 5 ਫੁੱਟ 9 ਤੋਂ ਲੈ ਕੇ 6 ਫੁੱਟ 3 ਹਾਈਟ ਤੱਕ ਜੋ ਵੀ ਵੀਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਰੌਕ ਰਾਈਡਰ ਦਾ ਇਹ ST100 model ਆ, ਠੀਕ ਹੈ ਜੀ। ਬਿਟ ਬੈਂਡ ਦੇ ਟਾਇਰ ਨੇ ਵਿੱਚ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਾਇਰ ਪਏ ਆ ਹਜੇ, ਚੈੱਕ ਕਰ ਸਕਦੇ ਹੋ। ਕੰਡੀਸ਼ਨ ਦੇ ਵਿੱਚ ਬਹੁਤ ਸੋਹਣੀ ਸੋਹਣੀ ਕੰਡੀਸ਼ਨ 'ਚ ਟਾਇਰ ਪਏ ਆ ਤੇ ਗੇਅਰ ਪ੍ਰੋਪਰ ਓਕੇ ਆ ST100 model.
ਤੇ ਆ ਜਾਓ ਅੱਗੇ ਦੀ ਅੱਗੇ। ਇਹ ਆਪਣਾ ਤੀਜਾ ਸਾਈਕਲ ਸੀ ST100 ਤੇ ਇੱਕ ਲਾਸਟ ਰਹਿ ਗਿਆ ਬਾਈ, ਉਹ ਦਿਖਾਉਂਦੇ ਆ। ਲਓ ਜੀ, ST100 ਆਪਣੇ ਕੋਲੇ ਚੌਥਾ ਸਾਈਕਲ ਆ ਚੁੱਕਿਆ ਤੇ ਪਹਿਲਾਂ ਦੋ XL ਤੇ L ਦੇਖ ਚੁੱਕੇ ਹੋ ਤੁਸੀਂ, ਤੇ ਇਹ ਆਪਣੇ ਕੋਲੇ ਆ ਗਿਆ S size ਦੇ ਵਿੱਚ। S size ਉਹ ਵੀਰਾਂ ਲਈ ਆ ਜੋ ਵੀਰ 5 ਫੁੱਟ 2 ਤੋਂ ਲੈ ਕੇ 5 ਫੁੱਟ 4 ਇੰਚ ਤੱਕ ਆ, 5 ਫੁੱਟ 5 ਤੱਕ ਆ, ਉਹ ਚਲਾ ਸਕਦੇ ਇਹ। ਜਿਸ ਵੀਰ ਨੇ ਬੱਚਿਆਂ ਨੂੰ ਲੈ ਕੇ ਦੇਣਾ, ਬੱਚੇ ਵੀ ਚਲਾ ਸਕਦੇ ਆ। ST100 model ਆ, ਇਹਦੇ ਪਿੱਛੇ 7 ਤੇ ਮੂਹਰੇ 3, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ST100 model, tyre ਵਗੈਰਾ ਜਮਾਂ ਓਕੇ ਆ, ਜਮਾਂ ਨਵੇਂ ਟਾਇਰ ਪਏ ਆ ਬਈ ਤੇ ਕੰਡੀਸ਼ਨ ਓਕੇ ਆ। ST100 model S size ਦੇ ਵਿੱਚ ST100। ਤੇ ਹਾਂਜੀ, ਅੱਗੇ ਆਪਣੇ ਕੋਲ ਆਇਆ ਫਾਇਰਫੌਕਸ ਦਾ ਸਾਈਕਲ ਰੈਪਿਡ। ਰੈਪਿਡ ਆ ਗਿਆ, ਮੈਟਿਓਰ ਆ ਗਿਆ, ਕਾਫੀ ਮਾਡਲ ਹੁੰਦੇ ਆ। ਆਪਾਂ ਪਹਿਲਾਂ ਮੈਟਿਓਰ ਦੇ ਸਾਈਕਲ ਵੀ ਵੇਚੇ ਆ ਤੇ ਰੈਪਿਡ ਆ 28 ਇੰਚ ਟਾਇਰ ਦੇ ਵਿੱਚ ਆ ਤੇ ਇਹਦੇ 7-3 ਗੇਅਰ ਆ। ਇਹ ਨਵਾਂ ਸਾਈਕਲ ਆ ਤੇ ਨਵੇਂ ਸਾਈਕਲ ਵੀ ਤੁਹਾਨੂੰ ਪੁਰਾਣਿਆਂ ਦੇ ਰੇਟ ਹੀ ਮਿਲਣੇ ਆ। ਇਹ ਤੁਸੀਂ ਸ਼ੱਕ ਕੱਢ ਦਿਓ ਵੀ ਆਪਣੇ ਕੋਲ ਸਾਈਕਲ ਮਹਿੰਗੇ ਹੁੰਦੇ ਆ, ਜਾਂ ਕਈ ਵੀਰਾਂ ਦੇ ਦਿਲ ਨੂੰ ਹੁੰਦਾ ਵੀ ਯਾਰ ਉੱਥੇ ਮਹਿੰਗੇ ਸਾਈਕਲ ਆ ਕਾਫੀ, ਹੈ ਨਾ। ਇਹ ਚੀਜ਼ਾਂ ਦੇ ਭੁਲੇਖੇ 'ਚ ਨਾ ਰਹੋ, ਕਿਉਂਕਿ ਮੇਰਾ ਇੱਕ ਕੰਮ ਦੇ ਨਾਲ ਨਾਲ ਇੱਕ ਸੇਵਾ ਦਾ ਵੀ ਸਿਸਟਮ ਰੱਖਿਆ ਹੋਇਆ, ਠੀਕ ਹੈ ਜੀ, ਵੀ ਆਪਦੇ ਮਾਰਜਨ ਦੇ ਹਿਸਾਬ ਨਾਲ ਜਿੰਨਾ ਕੁ ਵੀ ਮਾਰਜਨ ਬਚ ਸਕਦਾ ਉਹਦੇ ਹਿਸਾਬ ਨਾਲ ਆਪਾਂ ਇਹ ਗਾਹਕਾਂ ਨੂੰ ਹਰ ਇੱਕ ਨੂੰ ਸਾਈਕਲ ਦੇ ਸਕੀਏ, ਠੀਕ ਹੈ ਜੀ। ਤੇ ਇਹਦੇ ਵਿੱਚ ਆ ਗਿਆ, ਇਹਦੇ 7-3 ਗੇਅਰ ਆ ਗਏ, ਮੂਹਰਲੀ ਗਰਾਰੀ ਇਹਦੀ ਕਾਫੀ ਵੱਡੀ ਹੁੰਦੀ ਆ ਤੇ ਇਹਦਾ ਜਿਹੜਾ ਐਡਜਸਟੇਬਲ ਹੈਂਡਲ ਹੁੰਦਾ, ਇਕੱਲੇ ਹੀ ਸਾਈਕਲ ਦੇ ਵਿੱਚ ਐਡਜਸਟੇਬਲ ਹੈਂਡਲ ਆਉਂਦਾ ਹੈਗਾ ਫਾਇਰਫੌਕਸ ਦੇ ਵਿੱਚ। ਕੋਈ ਵੀ ਮਾਡਲ ਹੈ ਇਹਨਾਂ ਦਾ, ਉਹਨਾਂ ਦੇ ਵਿੱਚ ਜ਼ਰੂਰ ਇਹ ਹੈਂਡਲ ਆਊਗਾ ਹੀ ਆਊ, ਕਿਉਂਕਿ ਜੋ ਆਪਾਂ ਸਾਈਕਲ ਹੋਰ ਲੈਂਦੇ ਹਾਂ ਬਿਟਵਿਨ, ਰੌਕ ਰਾਈਡਰ, ਉਹਨਾਂ ਦੇ ਵਿੱਚ ਇਹ ਐਡਜਸਟੇਬਲ ਹੈਂਡਲ ਨਹੀਂ ਹੁੰਦਾ, ਠੀਕ ਹੈ ਜੀ। ਤੇ ਹਾਈਬ੍ਰਿਡ ਦੇ ਵਿੱਚ ਆ ਗਿਆ ਇਹ, ਬਹੁਤ ਸੋਹਣਾ ਮਾਡਲ ਆ ਹਾਈਬ੍ਰਿਡ ਦੇ ਵਿੱਚ ਫਾਇਰਫੌਕਸ ਰੈਪਿਡ। ਜੋ ਵੀ ਲੈਣਾ ਚਾਹੁੰਦੇ ਆ, ਉਹ ਸਾਈਜ਼ ਰਹੂਗਾ ਇਹਦਾ ਆਪਣੇ ਕੋਲੇ L size ਦੇ ਵਿੱਚ ਰਹੂ ਇਹ ਆਪਣੇ ਕੋਲੇ, ਸਾਈਜ਼ L। ਚਲਾ ਸਕਦੇ ਆ ਇਹ ਬਾਈ 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ। ਵਧੀਆ ਸਾਈਕਲ ਆ ਹਾਈਬ੍ਰਿਡ। ਆ ਜਾਓ ਅੱਗੇ। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਮੌਂਟਰਾ ਸਾਈਕਲ। ਬਹੁਤ ਸੋਹਣੇ ਸਾਈਕਲ ਬਣੇ ਆ ਇਹ ਵੀ। ਤੇ ਜ਼ਿਆਦਾਤਰ ਆਪਾਂ ਇੱਦਾਂ ਹੁੰਦਾ ਵੀ ਆਪਣੇ ਵਿੱਚ ਕਰੇਜ ਹੁੰਦਾ ਵੀ ਯਾਰ ਆਪਾਂ ਬਿਟਵਿਨ ਦਾ ਹੀ ਲੈਣਾ ਹੈ ਨਾ, ਜਾਂ ਇੱਦਾਂ ਲੈਣਾ ਸਾਈਕਲ। ਕਈ ਵਾਰ ਨਾ ਸਾਰੇ ਸਾਈਕਲ ਵੀਰੇ ਇੱਦਾਂ ਹੁੰਦਾ ਵੀ ਇੱਕ ਮਾਈਂਡ ਨਾ ਬਣਾਓ, ਹੈ ਨਾ, ਇੱਕ ਮਾਈਂਡ ਦੇ ਵਿੱਚ ਬੰਦਾ ਉਲਝ ਜਾਂਦਾ ਵੀ ਯਾਰ ਕਿਹੜਾ ਲਵਾਂ, ਕਿਵੇਂ ਕਰਾਂ, ਹੈ ਨਾ। ਸਾਈਕਲ ਹਰ ਇੱਕ ਚੀਜ਼ ਵਧੀਆ ਬਣੀ ਆ, ਸਾਰੇ ਬ੍ਰਾਂਡ ਆ। ਇਹ ਵੀ ਬਹੁਤ ਸੋਹਣਾ ਸਾਈਕਲ ਆ, 7-3 ਗੇਅਰ ਦੇ ਵਿੱਚ ਆ ਇਹ ਤੇ ਐਲੂਮੀਨੀਅਮ ਦੇ ਵਿੱਚ ਆ। 24,000 ਇਹਦਾ ਆਪਦਾ ਪ੍ਰਾਈਜ਼ ਆ ਖੁਦ ਜਿਹੜਾ ਨਵਾਂ ਗਾ, ਤੇ ਹੁਣ ਆਪਣੇ ਕੋਲ ਇਹ ਘੱਟੋ ਘੱਟ 14.5 ਦੀ ਰੇਂਜ ਦੇ ਵਿੱਚ ਆ ਇਹ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ, L size ਦੇ ਵਿੱਚ 7-3 ਦੇ ਗੇਅਰ ਦੇ ਵਿੱਚ ਆ ਗਿਆ ਇਹ, ਡਬਲ ਡਿਸਕ ਬ੍ਰੇਕ ਤੇ ਕੈਂਡਾ ਦੇ ਇਹਨੂੰ ਟਾਇਰ ਲੱਗੇ ਹੋਏ ਆ, ਬਹੁਤ ਸੋਹਣੀ ਕੰਡੀਸ਼ਨ 'ਚ ਆ ਮੌਂਟਰਾ।
ਇਹ ਚਲਾ ਸਕਦੇ ਹਾਂ ਆਪਾਂ 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ। ਤੇ ਆਜੋ ਅੱਗੇ ਹੋਰ। ਤੇ ਆਜੋ ਅੱਗੇ ਆਪਾਂ ਹੁਣ ਤੁਹਾਨੂੰ ਰੇਲੇ ਸਾਈਕਲ ਦਿਖਾ ਰਹੇ ਹਾਂ। ਤੇ ਰੇਲੇ ਵਾਲਿਆਂ ਦਾ ਇਹ ਹੈਗਾ ਮਾਡਲ ਵੀਰੇ ਮੂਨ ਰੈਕਰ, ਮੂਨ ਰੈਕਰ ਮਾਡਲ ਇਹ, ਚੈੱਕ ਕਰੋ। ਤੇ 60 61 ਇਹਦੇ ਉੱਤੇ ਤਾਂ ਲਿਖਿਆ ਹੁੰਦਾ, ਇਹ ਪਿਓਰ ਐਲੂਮੀਨੀਅਮ ਹੁੰਦੀ ਹੈ ਜੋ 60 61 ਹੁੰਦੀ ਹੈ, ਠੀਕ ਹੈ ਜੀ। ਸਾਰੇ ਵੀਰਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ, ਜੋ 60 61 ਹੁੰਦੀ ਆ ਉਹ ਐਲੂਮੀਨੀਅਮ ਪਿਓਰ ਹੁੰਦੀ ਆ। ਹਲਕਾ ਲਾਈਟ weight cycle ਹੁੰਦਾ ਪੂਰਾ। ਤੇ ਇਹ 7-3 ਗੇਅਰ ਦੇ ਵਿੱਚ ਬਣਿਆ ਹੋਇਆ। ਤੇ ਇਹਦਾ ਵੀਲ ਸਾਈਜ਼ ਹੈਗਾ ਬਾਈ 27.5। ਰੈਲਸਨ ਦੇ ਇਹਦੇ ਟਾਇਰ ਪਾਏ ਹੋਏ ਆ, ਡਬਲ ਡਿਸਕ ਬ੍ਰੇਕ ਆ ਗਏ, ਸ਼ੌਕਰ ਆ ਗਏ ਤੇ ਜ਼ੂਮ ਦਾ ਇਹਦੇ ਸ਼ੌਕਰ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ। ਜ਼ੂਮ ਦਾ ਸ਼ੌਕਰ ਲੱਗਿਆ ਹੋਇਆ, ਜ਼ੂਮ ਦਾ ਸ਼ੌਕਰ ਲੱਗਿਆ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। 7-3 ਗੇਅਰ ਆ ਤੇ ਇਹ ਚਲਾ ਸਕਦੇ ਆ ਆਪਣੇ ਬਾਈ ਜੋ 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ ਵਧੀਆ ਚਲਾ ਸਕਦੇ ਆ ਇਹ, ਠੀਕ ਹੈ ਜੀ। ਰੈਲੇ ਵਾਲਿਆਂ ਦਾ ਮੂਨ ਰੈਕਰ ਬਹੁਤ ਸੋਹਣੀ ਕੰਡੀਸ਼ਨ ਦਾ ਤੇ ਸੀਟ ਇਹਦੇ ਬਹੁਤ ਵੀਰੇ ਮਹਿੰਗੀ ਲੱਗੀ ਹੋਈ ਆ, 700-800 ਦੀ ਸੀਟ ਹੈ ਇਹਦੀ ਤੇ ਵਧੀਆ ਕੰਫਰਟੇਬਲ ਸੀਟ ਲੱਗੀ ਹੋਈ ਆ। ਤੇ ਰੈਲਸਨ ਦੇ ਟਾਇਰ ਪਏ ਹੋਏ ਆ, ਰੈਲਸਨ। ਤੇ ਆ ਜਾਓ ਅੱਗੇ ਹੋਰ ਦਿਖਾ। ਤੇ ਅੱਗੇ ਆ ਗਿਆ ਸਾਈਕਲ ਆਪਣੇ ਕੋਲੇ ਬਿਟਵਿਨ ਰਿਵਰ ਸਾਈਡ 100 100 ਆ ਗਿਆ, ਠੀਕ ਹੈ ਜੀ। ਰਿਵਰ ਸਾਈਡ 100 ਇਹਦੇ ਵਿੱਚ ਫੰਕਸ਼ਨ ਆ ਗਏ, ਪਿੱਛੇ ਹੈਗੇ ਇਹਦੇ 6 ਗੇਅਰ ਤੇ ਸਿੰਗਲ ਸਪੀਡ ਅੱਗੇ ਹੁੰਦਾ ਇਹ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਤੇ ਸਾਈਜ਼ ਇਹਦਾ ਰਹੂਗਾ ਵੀ 5 ਫੁੱਟ 8 ਤੋਂ ਲੈ ਕੇ 6 ਫੁੱਟ ਹਾਈਟ ਤੱਕ ਆਪਾਂ ਇਹਨੂੰ ਵਧੀਆ ਚਲਾ ਸਕਦੇ ਹਾਂ। ਹਾਈਬ੍ਰਿਡ ਦੇ ਵਿੱਚ ਸਾਈਕਲ ਆ ਇਹ। ਬਿਟਵਿਨ ਜੋ ਪਹਿਲਾਂ ਆਉਂਦਾ ਸੀ, ਬਿਟਵਿਨ ਲਿਖ ਕੇ ਆਉਂਦਾ ਸੀ, ਉਹ ਚੀਜ਼ ਆ ਇਹ। ਰੌਕ ਰਾਈਡਰ ਵਾਲਾ ਨਹੀਂ ਹੈਗਾ ਵੀ ਜਿਵੇਂ ਦੂਜਾ ਰੌਕ ਰਾਈਡਰ ਆਉਂਦਾ ਗਾ। ਤੇ 7 6 3 ਸੌਰੀ 6 ਸਿੰਗਲ ਸਪੀਡ ਦੇ ਵਿੱਚ ਇਹ ਰਹੂਗਾ, ਵਾਈਟ ਕਲਰ 'ਚ, ਬਹੁਤ ਸੋਹਣੀ ਕੰਡੀਸ਼ਨ ਆ। ਸਟਿੱਕਰ ਵਗੈਰਾ ਵੀ ਹਜੇ ਲੱਗੇ ਹੋਏ ਆ, ਸਟਿੱਕਰ ਵਗੈਰਾ ਹਜੇ ਚੈੱਕ ਕਰ ਸਕਦੇ ਹੋ, ਟਾਇਰਾਂ 'ਤੇ ਸਟਿੱਕਰ ਲੱਗੇ ਹੋਏ ਆ। ਬੜੀ ਸੋਹਣੀ ਕੰਡੀਸ਼ਨ ਦੇ ਵਿੱਚ ਹਾਈਬ੍ਰਿਡ ਸਾਈਕਲ ਆ ਜੀ ਇਹ, ਠੀਕ ਹੈ ਜੀ। ਤੇ ਆ ਜਾਓ ਅੱਗੇ ਹੋਰ ਦਿਖਾਉਂਦੇ। ਹਾਂਜੀ, ਅੱਗੇ ਆਪਣੇ ਕੋਲ ਆ ਗਿਆ ਫੋਨ ਐਕਸ। ਫੋਨ ਐਕਸ ਮਾਡਲ ਹੈਗਾ ਬਾਈ ਰੇਲੇ ਵਾਲਿਆਂ ਦਾ, ਸਬ ਬ੍ਰਾਂਡ ਆ ਇਹ। ਸਨ ਕ੍ਰੋਸ ਹੋ ਗਿਆ, ਫੋਨ ਐਕਸ ਹੋ ਗਿਆ, ਰੇਲੇ ਹੋ ਗਿਆ, ਤਿੰਨੇ ਆਪਣੇ ਬ੍ਰਾਂਡ ਨੇ ਬਾਈ ਇਹ, ਠੀਕ ਹੈ ਜੀ। ਇਹਨਾਂ ਦਾ ਸਬ ਬ੍ਰਾਂਡ ਆ ਇਹ। ਇਕੋ 6 26 ਇੰਚ ਟਾਇਰ ਆ ਗਿਆ, ਕੈਨੇਡਾ ਦੇ ਟਾਇਰ ਲੱਗੇ ਹੋਏ ਆ, 7-3 ਗੇਅਰ ਦੇ ਵਿੱਚ ਆ ਤੇ ਬਹੁਤ ਸੋਹਣੀ ਕੰਡੀਸ਼ਨ ਪਈ ਆ, ਮੱਡ ਗਾਰਡ ਵਗੈਰਾ ਨਾਲ ਆ। ਤੇ 5 ਫੁੱਟ 5 ਤੋਂ ਲੈ ਕੇ 5 ਫੁੱਟ 8 9 ਤੱਕ ਇਹ ਜਿਹੜੇ ਵੀਰ ਵੀ ਚਲਾਉਣਾ ਚਾਹੁੰਦੇ ਆ, ਲੈਣਾ ਚਾਹੁੰਦੇ ਆ, ਉਹ ਸੰਪਰਕ ਕਰ ਸਕਦੇ ਆ, ਠੀਕ ਆ। ਤੇ ਆ ਜਾਓ ਅੱਗੇ, 7-3 ਗੇਅਰ ਦੇ ਵਿੱਚ ਫੋਨ ਐਕਸ ਮਾਡਲ। ਤੇ ਆਓ ਅੱਗੇ। ਤੇ ਹਾਂਜੀ, ਆਪਣੇ ਕੋਲ ਫਾਇਰਫੌਕਸ ਦਾ ਮਾਡਲ ਆ ਗਿਆ। ਜੋ ਵੀ 29 ਇੰਚੀ ਵੀਲ ਸਾਈਜ਼ ਲੈਣਾ ਚਾਹੁੰਦੇ ਆ, ਇਹ ਉਹਨਾਂ ਲਈ ਮਾਡਲ ਆ। 7-3 ਗੇਅਰ ਦੇ ਵਿੱਚ ਆ ਗਿਆ, ਵੀ ਬ੍ਰੇਕ ਆ ਗਏ ਤੇ ਵੀ ਬ੍ਰੇਕਾਂ ਦੇ ਵਿੱਚ ਇਹ ਫਾਇਰਫੌਕਸ ਦਾ ਸਾਈਕਲ ਆ ਗਿਆ, ਬਹੁਤ ਸੋਹਣਾ। ਸ਼ੌਕਰ ਆ ਗਏ ਇਹਦੇ, ਜ਼ੂਮ ਦੇ ਸ਼ੌਕਰ ਲੱਗੇ ਹੋਏ ਆ, ਚੈੱਕ ਕਰਵਾ ਦਿੰਦੇ ਆ ਤੁਹਾਨੂੰ ਜ਼ੂਮ, ਠੀਕ ਹੈ ਜੀ। ਤੇ ਫਾਇਰਫੌਕਸ ਦਾ ਮਾਡਲ ਹੈ ਇਹ।
ਤੇ ਜ਼ੂਮ ਦਾ ਹੀ ਇਹਦਾ ਹੈਂਡਲ ਬਾਰ ਸਾਰਾ ਕੁਝ ਜ਼ੂਮ ਦਾ, 21 ਸਪੀਡ ਦੇ ਵਿੱਚ ਆ ਇਹ। ਤੇ ਫਾਇਰਫੌਕਸ ਦਾ 29 ਇੰਚੀ ਵੀਲ ਦੇ ਵਿੱਚ ਤੇ ਹਾਈਟ ਚਲਾਉਣ ਲਈ ਇਹ ਚਾਹੀਦੀ ਹੈ ਇਹਦੀ ਮੰਨ ਲਓ 5 ਫੁੱਟ 10 ਤੋਂ ਲੈ ਕੇ 6 ਫੁੱਟ 3 ਤੱਕ। 29 ਇੰਚੀ ਵੀਲ ਆ ਗਈ, ਜਾਣੀ ਇਹਦਾ ਤੋਰਾ ਵੱਧ ਆ। ਪਹਾੜਾਂ ਲਈ ਨਹੀਂ ਹੈਗਾ ਇਹ, ਇੱਧਰ ਆਫ ਰੋਡਿੰਗ ਲਈ ਆ ਇਹ। ਆਪਣੇ ਪਿੰਡਾਂ ਦੇ ਵਿੱਚ ਸੜਕਾਂ ਦੇ ਉੱਤੇ ਚਲਾ ਸਕਦੇ ਆ, ਰੋਡ 'ਤੇ ਚਲਾ ਸਕਦੇ ਆ। ਤੇ ਪਹਾੜਾਂ ਲਈ ਮੈਂ ਤਾਂ ਕਹਿ ਰਿਹਾ, ਪਹਾੜਾਂ ਲਈ ਉੱਥੇ 27.5 ਹੀ ਵੀਲ ਸੈੱਟ ਹੈ ਤੇ 26 ਤੇ 27.5। ਤੇ ਫਾਇਰਫੌਕਸ ਦਾ ਸਾਈਕਲ ਬਹੁਤ ਸੋਹਣੀ ਕੰਡੀਸ਼ਨ, ਸਾਫ਼ ਕੰਡੀਸ਼ਨ। ਤੇ ਆ ਜਾਓ ਅੱਗੇ। ਤੇ ਅੱਗੇ ਆਪਣੇ ਕੋਲੇ ਆ ਗਿਆ ਰੌਕ ਰਾਈਡਰ ST30। ਇਹਦੇ ਪਿੱਛੇ ਪਿੱਛੇ ਸੱਤ ਗੇਅਰ ਹੁੰਦੇ ਆ, ਮੂਹਰੇ ਸਿੰਗਲ ਸਪੀਡ, ਸਿੰਗਲ ਗਰਾਰੀ ਹੁੰਦੀ ਆ ਤੇ ਵਿਦਆਊਟ ਸ਼ੋਕਰ ਹੁੰਦਾ ਇਹ। ਰੌਕ ਰਾਈਡਰ ਵਾਲਿਆਂ ਦਾ ਮਾਡਲ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਜੋ ਵੀਰ ਬੱਚੇ ਲੈਣਾ ਚਾਹੁੰਦੇ ਆ, 5 ਫੁੱਟ 6 ਤੋਂ ਲੈ ਕੇ 5 ਫੁੱਟ 10 ਤੱਕ ਇਹ ਵਧੀਆ ਚਲਾ ਸਕਦੇ ਆ। ਪਿੱਛੇ ਸੱਤ ਗੇਅਰ ਤੇ ਮੂਹਰੇ ਸਿੰਗਲ, ST30 model, ਠੀਕ ਹੈ ਜੀ। ਟਾਇਰ ਵਗੈਰਾ ਨਾਲ ਦੇ ਆ, ਚੈੱਕ ਕਰੋ। ਤੇ ਆ ਜਾਓ ਅੱਗੇ ਹੋਰ ਦਿਖਾਉਣੇ ਆ। ਤੇ ਹਾਂਜੀ, ਅੱਗੇ ਆਪਣੇ ਕੋਲ ਰੇਲੇ ਸਾਈਕਲ ਆ ਗਿਆ, ਡਬਲ ਡਿਸਕ ਬ੍ਰੇਕ, 27.5 ਵੀਲ ਦੇ ਵਿੱਚ ਤੇ 7-3 ਇਹਦੇ ਗੇਅਰ ਆ। ਇਹ ਆਪਣੇ ਮਾਡਲ ਤਾਂ ਇਹ ਹੈਗਾ ਥੋਐਕਸ। ਮੰਨ ਲਓ ਤੁਸੀਂ ਇਹ 5 ਫੁੱਟ 9 ਤੋਂ ਲੈ ਕੇ 5 ਫੁੱਟ 10 11 ਤੱਕ ਵਧੀਆ ਚਲਾ ਸਕਦੇ ਹੋ। ਰੇਲੇ ਵਾਲਿਆਂ ਦਾ ਮਾਡਲ ਆ, 7-3 ਗੇਅਰ ਦੇ ਵਿੱਚ, ਸ਼ੌਕਰ, ਡਿਸਕ ਬ੍ਰੇਕ, 27.5 ਵੀਲ। ਤੇ ਆ ਜਾਓ ਅੱਗੇ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਸਨ ਕ੍ਰੋਸ 7-3 ਗੇਅਰ ਦੇ ਵਿੱਚ, ਸਾਰਾ ਐਲੂਮੀਨੀਅਮ ਆ, totally aluminium, light weight cycle ਆ ਇਹ। ਇਹ ਚਲਾ ਸਕਦੇ ਆ 5 ਫੁੱਟ 8 ਤੋਂ ਲੈ ਕੇ 5 ਫੁੱਟ 10 11 ਤੱਕ ਤੇ 7-3 ਗੇਅਰ ਹਾਈਬ੍ਰਿਡ ਦੇ ਵਿੱਚ ਹੈ ਇਹ। ਹਾਈਬ੍ਰਿਡ ਸਾਈਕਲ ਆ ਗਿਆ ਇਹ 7-3 ਗੇਅਰ ਦੇ ਵਿੱਚ, ਸਾਫ਼ ਕੰਡੀਸ਼ਨ, ਸਨ ਕ੍ਰੋਸ। ਤੇ ਆ ਜਾਓ ਅੱਗੇ।
ਤੇ ਇੱਕ ਬਾਈ ਆਪਾਂ ਹੀਰੋ ਸਾਈਕਲ ਦਾ ਤੁਹਾਨੂੰ ਪਤਾ ਹੀ ਆ, ਕੋਈ ਵਿੱਚ ਇਦਾਂ ਹੀਰੋ ਹਰਕੁਲਸ 7 ਇਦਾਂ ਕੋਈ ਰੱਖਦੇ ਨਹੀਂ ਹੈਗੇ, ਕੱਟਦੇ ਨਹੀਂ ਹੈਗੇ। ਤੇ ਆਹ ਖਾਸ ਮਿੱਤਰ ਸੀਗੇ, ਦੋਸਤ ਕੋਈ, ਉਹਨਾਂ ਦਾ ਕੱਟਿਆ ਹੋਇਆ ਸੀ। ਜੇ ਕਿਸੇ ਨੂੰ ਸਸਤਾ ਸਾਈਕਲ ਚਾਹੀਦਾ 29 ਇੰਚੀ ਦੇ ਵਿੱਚ, ਡਬਲ ਡਿਸਕ ਬ੍ਰੇਕ, ਸ਼ੌਕਰ, 7-3 ਗੇਅਰ ਦੇ ਵਿੱਚ, ਤਾਂ ਉਹ ਲੈ ਸਕਦਾ। ਤੇ ਇੱਕ ਇੱਕ ਆਪਣੇ ਕੋਲੇ 29 ਇੰਚੀ ਦੇ ਵਿੱਚ ਆਹ 7-3 ਗੇਅਰ ਦੇ ਵਿੱਚ ਸਾਰਾ ਐਲੂਮੀਨੀਅਮ ਦਾ ਸਾਈਕਲ, 7-3 ਗੇਅਰ ਦੇ ਵਿੱਚ, double disc brake, shocker, use ਦਾ ਸਾਈਕਲ ਆ, ਬਹੁਤ ਸੋਹਣਾ ਫਰਾਂਸ ਦਾ ਮਾਡਲ ਹੈ ਇਹ ਤੇ 7-3 ਗੇਅਰ ਦੇ ਵਿੱਚ। ਤਾਂ ਇਹ ਵੀ ਵੀਰ ਦੱਸ ਸਕਦੇ ਜੇ ਕਿਸੇ ਨੇ ਲੈਣਾ।
ਤੇ ਹਾਂਜੀ ਵੀਰੋ, ਪਹਿਲਾਂ ਤੁਸੀਂ ਆਪਣੇ ਗੇਅਰਾਂ ਦੇ ਵਿੱਚ ਸਾਈਕਲ ਦੇਖ ਚੁੱਕੇ ਹੋ ਤੇ ਸਾਰਾ ਗੇਅਰਾਂ ਵਾਲਾ ਸਟਾਕ ਤੁਹਾਨੂੰ ਪਹਿਲਾਂ ਦਿਖਾਤਾ। ਤੇ ਹੁਣ ਇਹ ਨਾਨ ਗੇਅਰ ਦੇ ਵਿੱਚ, ਬਿਨਾਂ ਗੇਅਰ ਤੋਂ ਸਾਈਕਲ ਆ ਚੁੱਕਿਆ। ਸਨ ਕ੍ਰੋਸ ਦੇ ਵਿੱਚ 27.5 wheel size, shocker, double disc brake, ਠੀਕ ਹੈ ਜੀ, ਵਿਦਆਊਟ ਗੇਅਰ। ਤੇ ਇਹ ਚੱਲੂਗਾ 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ ਚਲਾ ਸਕਦੇ ਆ ਵੀਰ। ਕਿਸੇ ਨੇ ਜਿੰਮ ਜਾਣਾ, ਕਿਸੇ ਨੇ ਬਾਈ ਨੇ ਪਿੰਡ ਦੇ ਵਿੱਚ ਯੂਜ਼ ਕਰਨਾ, ਠੀਕ ਹੈ ਜੀ, ਤੇ ਵਧੀਆ 10-20 ਕਿਲੋਮੀਟਰ ਲਈ ਚਲਾ ਸਕਦੇ ਇਹਨੂੰ, ਠੀਕ ਹੈ ਜੀ। ਇਹ ਹੈ ਸਿੰਗਲ ਸਪੀਡ। ਤੇ ਆ ਜਾਓ ਅੱਗੇ, ਸਿੰਗਲ ਸਪੀਡ ਤੁਹਾਨੂੰ ਹੋਰ ਦਿਖਾਉਂਦੇ ਆ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਨਵੇਂ ਸਾਈਕਲ ਆ ਚੁੱਕੇ ਨੇ, ਜੋ ਨਵਾਂ ਸਟਾਕ ਵੀ ਆਪਣੇ ਕੋਲੇ ਆਉਂਦਾ। ਸਨ ਕ੍ਰੋਸ ਦੇ ਵਿੱਚ ਇਹ ਵੀ ਆ, 27.5 ਵੀਲ ਸਾਈਜ਼ ਆ ਗਿਆ, ਡਬਲ ਡਿਸਕ ਬ੍ਰੇਕ ਆ ਗਏ, ਸ਼ੌਕਰ ਆ ਗਏ ਤੇ ਹੈਂਡਲ ਬਾਰ ਇਹਦਾ ਖੁੱਲ੍ਹਾ ਆ ਗਿਆ, ਠੀਕ ਹੈ ਜੀ। ਸਾਰੀ ਅਸੈਸਰੀ ਨਾਲ ਲੱਗੀ ਹੋਈ ਆ। ਤੇ ਰੇਟ ਦਾ ਤਾਂ ਬਸ ਤੁਸੀਂ ਪੁੱਛੋ ਹੀ ਨਾ ਵੀ ਹਾਂ, ਉਹਦਾ ਬਾਈ ਤੁਹਾਨੂੰ ਆ ਕੇ ਪਤਾ ਲੱਗਣਾ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਇੱਦਾਂ ਨਹੀਂ ਦੱਸ ਸਕਦਾ ਵੀਡੀਓ ਦੇ ਵਿੱਚ, ਤੁਸੀਂ ਸਾਰੀ ਗੱਲ ਸਮਝਿਓ। ਤੇ ਮੰਨ ਲਓ ਪੁਰਾਣਿਆਂ ਦੇ ਭਾਈ ਮਿਲਣੇ ਆ ਯਾਰ, ਬਸ ਸਿੱਧੀ ਗੱਲ ਮੁਕਾਓ। ਤੇ ਬਾਈ ਇੱਦਾਂ ਨਾ ਕਹੋ, ਕੋਈ ਡਰੋ ਨਾ, ਕੋਈ ਆਉਣ ਲੱਗੇ ਸੋਚੋ ਨਾ ਵੀ ਯਾਰ ਬਾਈ ਮਹਿੰਗੇ ਸਾਈਕਲ ਦਿੰਦਾ ਜਾਂ ਐਂ ਹੈ ਨਾ। ਕਈ ਵਾਰ ਬੰਦਿਆਂ ਦੇ ਮਨ 'ਚ ਡਾਊਟ ਹੁੰਦਾ ਵੀ ਯਾਰ ਨਹੀਂ, ਬਾਕੀ ਤੁਸੀਂ ਨਾ ਪੁੱਛ ਸਕਦੇ ਹੋ ਜਿੰਨੇ ਵੀ ਬਾਈ ਆਪਣੇ ਕੋਲ ਪਹੁੰਚ ਚੁੱਕੇ ਆ ਜਾਂ ਲਿਜਾ ਚੁੱਕੇ ਆ ਸਾਈਕਲ। ਇੱਕ ਇੱਕ ਪਿੰਡ ਦੇ ਵਿੱਚ ਆਪਣੇ 9-9, 10-10 ਸਾਈਕਲ ਜਾ ਚੁੱਕੇ ਆ ਤੇ ਉਹ ਤੁਸੀਂ ਆਪ ਵੀ ਸਮਝ ਸਕਦੇ ਹੋ ਵੀ ਇੱਕ ਇੱਕ ਸਾਈਕਲ ਕਿਉਂ ਨਹੀਂ ਗਿਆ ਤੇ 9-9, 10-10 ਕਿਉਂ ਗਏ ਆ, ਠੀਕ ਆ। ਉਹ ਤੁਹਾਨੂੰ ਆਪ ਹੀ ਪਤਾ ਵੀਰੇ, ਜਦੋਂ ਇੱਕ ਚੀਜ਼ ਵਧੀਆ ਦੇਵਾਂਗੇ ਤਾਂ ਵਧੀਆ ਰਿਸਪੌਂਸ ਮਿਲੂਗਾ। ਤੇ ਇਹ ਸਨ ਕ੍ਰੋਸ ਆ ਗਿਆ, ਇਹ ਵੀ 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ ਚਲਾ ਸਕਦੇ ਆ, ਜਿੰਮ ਵਾਲਿਆਂ ਲਈ। ਤੇ ਬਾਈ ਜਿਨ੍ਹਾਂ ਨੇ ਆਪਾਂ ਨੇੜੇ ਤੇੜੇ ਜਾਣਾ ਉਹ ਵੀ ਤੇ ਆ ਜਾਓ। ਤੇ ਆਪਣੇ ਕੋਲ ਆਹ ਟ੍ਰੇਲ ਹੰਟਰ ਸਨ ਕ੍ਰੋਸ ਦਾ ਆ ਗਿਆ, ਸੋਹਣੇ ਰੰਗ ਦੇ ਵਿੱਚ ਆ, ਬਹੁਤ ਸੋਹਣੀ ਕੰਡੀਸ਼ਨ ਆ, 27.5 wheel, shocker, double disc brake. ਇਹ ਵੀ ਬਾਈ ਜਿੰਮ ਵਾਲਿਆਂ ਲਈ ਆ ਜਾਂ ਜਿੱਦਾਂ ਨੇੜਾ ਤੇੜੇ ਜਿਹਨੇ ਵੀ ਜਾਣਾ ਬਾਈ ਉਹਨਾਂ ਨੇ 20-30 ਕਿਲੋਮੀਟਰ ਖੇਤ ਜਾਣਾ, ਠੀਕ ਹੈ ਜੀ, ਜਿੰਮ 'ਤੇ ਜਾਣਾ, ਦੁਕਾਨ 'ਤੇ ਜਾਣਾ, ਪਿੰਡ ਦੇ ਵਿੱਚ ਕੁਛ ਵੀ ਆ ਬਾਈ, ਬਚਤ ਆ, ਠੀਕ ਹੈ ਜੀ। ਆਪਾਂ ਸਿੱਧਾ ਦੱਸਦੇ ਹਾਂ, ਮੈਂ ਖੁਦ ਇਹ ਚੀਜ਼ਾਂ ਕਰੀਆਂ ਨੇ ਪਹਿਲਾਂ, ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਮੈਂ ਪਿੰਡ ਦੇ ਵਿੱਚ ਪਹਿਲਾਂ ਮੋਟਰਸਾਈਕਲ ਲੈ ਕੇ ਫਿਰੀ ਜਾਣਾ ਨਾ, ਕਦੇ ਗਰਾਊਂਡ ਜਾਣਾ, ਕਦੇ ਦੁਕਾਨ 'ਤੇ ਜਾਣਾ, ਐਵੇਂ ਪਿੰਡ ਦੇ ਵਿੱਚ ਤੇਲ ਫੂਕੀ ਜਾਣਾ, ਠੀਕ ਹੈ ਜੀ। ਤੇ ਇੱਕ ਸਾਈਕਲ ਲਿਆ ਤਾਂ ਉਹ ਮਾਈਂਡ ਬਣਿਆ ਵੀ ਹਾਂ ਆਪਾਂ ਯਾਰ ਮੋਟਰਸਾਈਕਲ ਦਾ ਖਹਿੜਾ ਛੱਡੀਏ ਤੇ ਸਾਈਕਲ ਨੂੰ ਚੱਕੀਏ, ਠੀਕ ਹੈ ਜੀ। ਐਕਸਰਸਾਈਜ਼ ਦੀ ਐਕਸਰਸਾਈਜ਼ ਤੇ ਨਾਲੇ ਆਪਦਾ ਤੇਲ ਦੀ ਬਚਤ। ਤੇ ਇਹ ਆ ਗਿਆ ਸਨ ਕ੍ਰਾਊਸ, 5 ਫੁੱਟ 9 ਤੋਂ ਲੈ ਕੇ 6 ਫੁੱਟ ਹਾਈਟ ਤੱਕ। ਤੇ ਆਪਾਂ ਸਨ ਕ੍ਰੋਸ ਨੇ ਜਿਹੜੇ ਇਹ ਮਾਡਲ ਆ ਤਿੰਨ ਚਾਰ ਲਿਆਂਦੇ ਸੀ ਤੇ ਪਹਿਲਾਂ ਵੀ ਆਪਣੇ ਕੋਲ ਪੰਜ ਛੇ ਸਾਈਕਲ ਆਏ ਸੀਗੇ ਤੇ ਇੰਨਾ ਵਧੀਆ ਰਿਸਪੌਂਸ ਦਿੱਤਾ ਬਾਈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰੀਆ ਜੋ ਅਕਾਲ ਓਲਡ ਸਾਈਕਲ ਨਾਲ ਜੁੜੇ ਹੋਏ ਆ, ਸੋਹਣਾ ਰਿਸਪੌਂਸ ਦੇ ਰਹੇ ਆ। ਤੇ ਜਦੋਂ ਆਪਾਂ ਨੂੰ ਰੇਟ ਦਾ ਫਰਕ ਪੈਂਦਾ ਤਾਂ ਬਾਈ ਜ਼ਰੂਰ ਆਵੋਗੇ ਤੁਸੀਂ, ਠੀਕ ਆ। ਅੱਗੇ ਦੀ ਅੱਗੇ ਪਤਾ ਲੱਗੀ ਜਾਂਦਾ ਤਾਂ ਪਹੁੰਚੋਗੇ ਜ਼ਰੂਰ। ਉਮੀਦ ਆ ਵੀ ਸਾਰੇ ਵੀਰਾਂ ਨੂੰ ਆਪਣਾ ਕੰਮ ਵਧੀਆ ਲੱਗਦਾ ਹੋਣਾ, ਠੀਕ ਆ ਜੀ। ਤੇ ਇਹ ਸਨ ਕ੍ਰੋਸ ਦੇ ਵਿੱਚ ਆ, 27.5 ਵੀਲ, ਉਹੀ ਡਬਲ ਡਿਸਕ ਬ੍ਰੇਕ ਦੇ ਵਿੱਚ ਤੇ ਜਿੰਮ ਵਾਲੇ ਵੀਰਾਂ ਲਈ, ਠੀਕ ਆ ਜੀ, ਖੇਤ ਜਾਣਾ, ਉਹੀ ਪਹਿਲਾਂ ਵਾਲੀਆਂ ਚੀਜ਼ਾਂ, ਠੀਕ ਆ ਜੀ। ਸੇਮ ਉਹੀ ਕਲਰ ਅਲੱਗ, ਬਲੈਕ ਕਲਰ ਦੇ ਵਿੱਚ। ਤੇ ਤਿੰਨ ਤਿੰਨ ਸਾਈਕਲ ਆਏ ਹੋਏ ਇਹ ਆਪਣੇ ਕੋਲੇ 27.5 ਵੀਲ ਦੇ ਵਿੱਚ। ਤੇ ਆ ਜਾਓ। ਹਾਂਜੀ, ਤੇ ਅੱਗੇ ਆਪਣੇ ਕੋਲੇ ਫੇਰ ਬਿਨਾਂ ਗੇਅਰਾਂ ਤੋਂ ਸਾਈਕਲ ਆ ਚੁੱਕਿਆ ਤੇ ਬਿਟਵੈਨ ਦਾ ਮਾਈ ਬਾਈਕ, ਜੋ ਬਹੁਤ ਸੋਹਣਾ ਨਾਮ ਬਣਿਆ ਬਿਟਵੈਨ ਦਾ, ਇਹਦੇ ਤੋਂ ਹੀ ਬਣਿਆ। ਪਹਿਲਾ ਸਾਈਕਲ ਆ ਇਹਨਾਂ ਦਾ ਬਿਟਵੈਨ ਵਾਲਿਆਂ ਦਾ, ਬਹੁਤ ਸਮੂਥ ਚੱਲਦਾ, ਰੈਲਾ ਸਾਈਕਲ ਆ ਇਹ। ਪਰ ਇਹਦੇ ਵਿੱਚ ਡਿਸਕ ਬ੍ਰੇਕਾਂ ਜਾਂ ਕੁਛ ਹੋਰ ਇੱਦਾਂ ਦੇ ਸ਼ੌਕਰ ਵਗੈਰਾ ਨਹੀਂ ਹੈਗਾ। ਇਹ ਪਿੰਡ ਦੇ ਵਿੱਚ ਜਾਂ ਕਿਸੇ ਨੇ 5 ਕਿਲੋਮੀਟਰ, 10 ਕਿਲੋਮੀਟਰ ਰਾਈਡ ਕਰਨੀ ਆ ਜਾਂ ਬਾਈ ਜਿੰਮ ਵਾਲੇ ਨੇ, ਠੀਕ ਆ ਜੀ। ਇਹ ਹੈਗਾ weight 70 ਤੱਕ ਚਲਾਉਣ ਲਈ ਆ, ਉਸ ਤੋਂ ਵੱਧ ਵੀਰ ਇਹਨੂੰ ਯੂਜ਼ ਨਾ ਕਰਨ, ਕਿਉਂਕਿ ਦੇਖੋ ਮੰਨ ਲਓ ਵੀ ਇਹਨਾਂ ਦੇ ਗਏ ਆਹ ਜਿਹੜੇ ਵੀਲ ਹੁੰਦੇ ਆ ਜਾਂ ਚੱਕੇ ਹੁੰਦੇ ਆ, ਐਲੂਮੀਨੀਅਮ ਦੇ ਹੁੰਦੇ ਆ, ਠੀਕ ਹੈ ਜੀ। ਉਹ ਵਜਨ ਨਾਲ ਜਾਂ ਕਹਿ ਦਈਏ ਖੱਡੇ 'ਚ ਡਿੱਗਣ ਨਾਲ ਉਹ ਥੋੜ੍ਹਾ ਜਿਹਾ ਅਪਲੋਡ ਜਿਹਾ ਅਪਸੈਟਿੰਗ ਜਿਹੀ ਹੋ ਜਾਂਦੇ ਆ ਵੀਲਾਂ ਦੀ। ਅਤੇ ਉਹ ਤਾਂ ਕਿਹਾ ਤੁਹਾਨੂੰ ਵੀ 70 ਕਿੱਲੋ ਵਜਨ ਵਾਲੇ ਬਾਈ ਇਹਨਾਂ ਨੂੰ ਚਲਾ ਸਕਦੇ ਆ। ਅਤੇ ਸਾਈਕਲ ਖੜ੍ਹੇ ਇਹ ਆਪਣੇ ਕੋਲੇ ਤਿੰਨ, ਐਲ ਸਾਈਜ਼ ਆ ਸਾਰਿਆਂ ਦਾ, ਬਿਟਵਿਨ ਮਾਈ ਬਾਈਕ, 26 ਇੰਚ ਦਾ ਟਾਇਰ ਹੁੰਦਾ, ਚਲਾਉਣ ਦੇ ਵਿੱਚ ਬਹੁਤ ਰੈਲਾ ਹੁੰਦਾ, ਕੰਡੀਸ਼ਨਾਂ ਸਾਰਿਆਂ ਦੀਆਂ ਓਕੇ ਨੇ। ਅਤੇ ਤਿੰਨ ਚਾਰ ਸਾਈਕਲ ਖੜ੍ਹੇ ਆ ਆਪਣੇ ਕੋਲ ਇਹ। ਅਤੇ ਉਮੀਦ ਆ ਵੀ ਸਾਰੇ ਵੀਰਾਂ ਨੂੰ ਆਪਣਾ ਸਟਾਕ ਵਧੀਆ ਲੱਗਿਆ ਹੋਣਾ। ਅਤੇ ਆਹ ਸਟਾਕ ਖੜ੍ਹਾ ਆਪਣੇ ਕੋਲ ਸਾਰਾ, ਦੇਖ ਸਕਦੇ ਹੋ, ਅਤੇ ਪਹੁੰਚੋ ਜ਼ਰੂਰ, ਸਟਾਕ ਤੁਹਾਡੇ ਲਈ ਹਾਜ਼ਰ ਆ। ਅਤੇ ਇਸ ਤੋਂ ਬਗੈਰ ਜੋ ਸਾਈਕਲ ਨੇ ਆਪਣੇ ਕੋਲੇ, ਉਹ ਤੁਹਾਨੂੰ ਦੱਸਣਾ ਚਾਹੁੰਦੇ ਆ। ਗੈਂਟ ਦੇ ਸਾਈਕਲ ਆਪਣੇ ਕੋਲੇ 9 3 ਦੇ ਵਿੱਚ, 9 3 ਦੇ ਵਿੱਚ, ਪਿੱਛੇ 9 ਗੇਅਰ, ਮੂਹਰੇ 3, ਠੀਕ ਆ। ਗੈਂਟ ਦਾ ਸਾਈਕਲ ਆ MTB। ਅਤੇ ਇੱਕ ਆਪਣੇ ਕੋਲੇ ਸਾਈਕਲ ਹੈਗਾ ਹਾਈਬ੍ਰਿਡ ਦੇ ਵਿੱਚ ਗੈਂਟ ਦਾ ਜੀ, ਠੀਕ ਹੈ ਜੀ। ਕਈ ਸਾਈਕਲ ਇੱਦਾਂ ਦੇ ਨੇ ਵੀ ਜੋ ਆਪਾਂ ਨੂੰ ਹਜੇ ਪਹੁੰਚਣ ਵਾਲੇ ਆਪਣੇ ਕੋਲੇ, ਅਤੇ ਤੁਸੀਂ ਪਹੁੰਚੋ ਤਾਂ ਸਾਈਕਲ ਵੀ ਪਹੁੰਚ ਜਾਣੇ ਆ। ਅਤੇ ਬਹੁਤ ਬਹੁਤ ਸ਼ੁਕਰੀਆ ਜੋ ਅਕਾਲ ਓਲਡ ਸਾਈਕਲ ਨਾਲ ਜੁੜੇ ਹੋਏ ਆ ਅਤੇ ਇੰਨਾ ਪਿਆਰ ਦੇ ਰਹੇ ਆ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਜੁੜੇ ਰਹੋ, ਵਧੀਆ ਰਿਸਪੌਂਸ ਦਿੰਦੇ ਰਹੋ ਅਤੇ ਸ਼ੇਅਰ ਜ਼ਰੂਰ ਕਰਿਓ ਅੱਗੇ ਦੀ ਅੱਗੇ ਆਪਣਾ ਜੋ ਸਟਾਕ ਆ। ਅਤੇ ਆਪਣੇ ਚੈਨਲ ਬਣੇ ਹੋਏ ਆ ਬਾਈ, ਸਾਰਿਆਂ ਨੂੰ ਪਤਾ ਹੀ ਹੈ, ਅਕਾਲ ਓਲਡ ਸਾਈਕਲ ਨਾਮ 'ਤੇ ਇੰਸਟਾਗ੍ਰਾਮ ਆ ਅਤੇ WhatsApp number ਆਪਾਂ ਜ਼ਰੂਰ ਪਾਵਾਂਗੇ ਵੀਡੀਓ ਦੇ ਵਿੱਚ, ਅਤੇ ਫੇਸਬੁੱਕ ਅਕਾਲ ਓਲਡ ਸਾਈਕਲ ਨਾਮ 'ਤੇ ਆ। ਅਤੇ ਦਿਓ ਦਰਸ਼ਨ ਬਾਈ ਫਿਰ, ਹੈ ਪਹੁੰਚੋ ਜ਼ਰੂਰ। ਧੰਨਵਾਦ, ਸ਼ੁਕਰੀਆ। ਇਹ ਸੀ ਅੱਜ ਦਾ ਸਟਾਕ।
ਹਾਂਜੀ, ਤੇ ਨਾਲ ਆਪਣੇ ਜੋ ਇੱਕ ਆ ਬੱਚਿਆਂ ਵਾਲਾ ਸਟਾਕ ਆਪਣੇ ਕੋਲੇ ਬਿਟਵਿਨ ਸਾਈਕਲ, ਜੋ 20 ਇੰਚੀ ਟਾਇਰ ਦੇ ਵਿੱਚ ਨੇ, 4 ਸਾਲ ਤੋਂ ਲੈ ਕੇ ਮੰਨ ਲਓ 7-8 ਸਾਲ ਦੇ ਬੱਚੇ ਲਈ ਸਾਈਕਲ ਨੇ। ਤੇ ਇਹ ਬੱਚਿਆਂ ਵਾਲਾ ਸਟਾਕ ਆਪਣੇ ਕੋਲ 7-8 ਸਾਈਕਲ ਖੜ੍ਹੇ ਆ। ਪਹਿਲਾਂ ਵੀ ਵਧੀਆ ਰਿਸਪੌਂਸ ਮਿਲਿਆ ਬੱਚਿਆਂ ਵਾਲੇ ਸਾਈਕਲਾਂ ਦਾ, ਤੇ ਉਹ ਮੱਦੇ ਨਜ਼ਰ ਰੱਖਦੇ ਹੋਏ ਤੇ ਦੁਬਾਰੇ ਫੇਰ ਆਪਾਂ ਸਾਈਕਲਾਂ ਦਾ ਸਟਾਕ ਲਿਆਏ ਸੀ ਬੱਚਿਆਂ ਵਾਲਾ। ਤੇ ਕਰਿਓ ਜ਼ਰੂਰ ਵਿਜ਼ਿਟ। ਓਕੇ ਜੀ, thank you. ਇੱਕ ਆਪਣੇ ਕੋਲ ਐਕਸਰਸਾਈਜ਼ ਸਾਈਕਲ ਆ, ਇਹ ਵੀ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਇਹ ਵੀ ਜ਼ਰੂਰ ਦੱਸਿਓ, ਐਕਸਰਸਾਈਜ਼ ਸਾਈਕਲ, ਠੀਕ ਹੈ ਜੀ। ਤੇ ਆਪਾਂ ਹੋਰ ਵੀ ਲਿਆਵਾਂਗੇ ਮਾਡਲ, ਵੈਸੇ ਅਜੇ ਇਹ ਡੈਮੋ ਵਾਂਗੂ ਹੀ ਲਿਆਂਦਾ ਸੀਗਾ ਵੀ ਕਿੱਦਾਂ ਰਿਸਪੌਂਸ ਮਿਲਦਾ ਇਹਦਾ, ਤਾਂ ਦੱਸਿਓ ਜ਼ਰੂਰ ਜਿਸ ਵੀਰ ਨੇ ਲੈਣਾ।
ਮਾਮਾ ਜੀ ਤੋਂ ਸਾਈਕਲ ਲੈ ਕੇ ਜਾਇਆ ਕਰੋ।
ਠੀਕ ਹੈ, ਕਿਹੜੀ ਸਾਈਕਲ ਲੈ ਕੇ ਜਾਇਆ ਕਰੋ?
ਆਹ ਵਾਲੀ।
ਠੀਕ ਹੈ, ਸੋਹਣੀਆਂ ਸਾਈਕਲੀਆਂ ਇਹ।
ਹੂੰ।
ਠੀਕ ਆ।